ਦੇ ਉੱਤੇ ਮਿਰਚਾਂ ਫੂਕਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ।
ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ।
ਬਈ
ਰੋਟੀ ਦੇ ਉੱਤੇ ਖੀਰ ਬੜੀ ਪਤਲੀ, ਬਈ ਰੋਟੀ ਦੇ ਉੱਤੇ ਖੀਰ ਬੜੀ ਪਤਲੀ।
ਤੂੰ ਵੀ ਰਾਂਝਾ ਵੇ ਮੈਂ ਵੀ ਹੀਰ ਬੜੀ ਖਚਰੀ, ਤੂੰ ਵੀ ਰਾਂਝਾ ਵੇ ਮੈਂ ਵੀ ਹੀਰ
ਬੜੀ ਖਚਰੀ। ਤੂੰ ਵੀ ਰਾਂਝਾ ਵੇ ਮੈਂ ਵੀ
ਹੀਰ ਬੜੀ ਪਤਲੀ, ਵੇਖ ਡੁੱਲੀ ਵੇ ਤੇਰੀ ਲਾਲ ਸੂਹੀ ਪਗੜੀ, ਵੇਖ ਡੁੱਲੀ ਵੇ ਤੇਰੀ ਲਾਲ ਸੂਹੀ ਪਗੜੀ, ਵੇਖ ਡੁੱਲੀ ਵੇ ਤੇਰੀ ਲਾਲ ਸੂਹੀ।
ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਵੰਡਾਂ ਸੀਰਨੀ।
ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ
ਸੌਣ ਵੀਰ ਇਕੱਠੀਆਂ ਕਰੇ।
ਭੋਰਾ ਚੱਜ ਨਾ ਗੱਭਰੂਆ, ਤੈਨੂੰ ਸੌਣ ਵਿੱਚ ਲੈਣ ਆ ਗਿਆ।
ਭੋਰਾ ਚੱਜ ਨਾ ਗੱਭਰੂਆ, ਤੈਨੂੰ ਸੌਣ ਵਿੱਚ ਲੈਣ ਆ ਗਿਆ।
ਤੀਆਂ ਜ਼ੋਰ ਲੱਗੀਆਂ,
ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਸਹੁਰਿਆਂ ਦੇ ਪਿੰਡ,
ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮਾਂ ਦਾ ਤੇ ਧਿਆਨ ਆਇਆ, ਆਇਆ ਨੀ ਮੈਂ ਤੇਰੇ ਕਰਕੇ, ਤੇਰੀ ਮਾਂ ਦਾ ਸਤਿਆਨਾਸ਼ ਆਇਆ, ਆਇਆ ਨੀ ਮੈਂ ਤੇਰੇ ਕਰਕੇ। ਦੋ ਪਿੱਤਲ ਦੇ ਕੁੰਡੇ, ਦੋ ਲੋਹੇ ਦੇ ਕੁੰਡੇ, ਲੈ ਗਈ ਚੰਦਰੀ ਕੈਨੇਡਾ ਸਾਰੇ ਛਾਂਟ ਕੇ ਮੁੰਡੇ। ਲੈ ਗਈ ਚੰਦਰੀ
ਕੈਨੇਡਾ ਸਾਰੇ ਛਾਂਟ ਕੇ ਮੁੰਡੇ। ਕਿੱਥੋਂ ਲੱਭਣਗੇ ਰੱਬਾ ਸਾਡੇ ਹਾਣ ਦੇ ਮੁੰਡੇ, ਕਿੱਥੋਂ ਲੱਭਣਗੇ ਰੱਬਾ ਸਾਡੇ ਹਾਣ ਦੇ ਮੁੰਡੇ।
ਮੇਕਅਪ ਲਾ ਕੇ ਬਣੀ ਮਾਦਰੀ, ਦਿਲ ਮੁੰਡਿਆਂ ਦਾ ਡੰਗੇ ਨੀ ਤੈਨੂੰ ਬਾਬਾ ਐਨਕਾਂ ਮੰਗੇ ਨੀ ਤੈਨੂੰ।
ਵੇਖਣ ਨੂੰ ਬਾਬਾ ਐਨਕਾਂ ਮੰਗੇ ਨੀ ਤੈਨੂੰ, ਵੇਖਣ ਨੂੰ ਬਾਬਾ ਐਨਕਾਂ।
ਸੌਣ ਮਹੀਨੇ ਮੀਂਹ ਪਿਆ
ਪੈਂਦਾ, ਸੌਣ ਮਹੀਨੇ ਮੀਂਹ ਪਿਆ
ਹਰਿਆ ਹਰਿਆ ਘਾਹ, ਨੀ ਮੈਂ ਰਿੱਧੀਆਂ
ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੱਧੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੱਧੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੱਧੀਆਂ ਸੇ
ਮੁੱਛਾਂ ਮੁਨਾ ਕੇ ਆ ਵੇ ਜੇ ਖਾਣੀਆਂ ਸੇਵੀਆਂ, ਮੁੱਛਾਂ ਮੁਨਾ ਕੇ ਆ ਵੇ ਜੇ ਖਾਣੀਆਂ ਸੇਵੀਆਂ।
ਗੁੱਤਣੀ ਮੁਨਾ ਕੇ ਆ ਨੀ ਜੇ ਖਾਣੀਆਂ ਸੇਵੀਆਂ, ਗੁੱਤਣੀ ਮੁਨਾ ਕੇ ਆ ਨੀ ਜੇ ਖਾਣੀਆਂ ਸੇਵੀਆਂ।
ਜੇਠ ਮੇਰੇ ਨੇ ਕਦੂ, ਜਠਾਣੀ ਮੇਰੀ ਨੇ ਐਸਾ ਤੜਕਾ ਲਾਇਆ, ਜੇਠ ਮੇਰਾ ਮੁੱਛਾਂ ਮਰੋੜਦਾ
ਆਇਆ ਨੀ ਜੇਠ ਮੇਰਾ ਮੁੱਛਾਂ ਮਰੋੜਦਾ ਆਇਆ, ਨੀ ਜੇਠ ਮੇਰਾ ਮੁੱਛਾਂ ਮਰੋੜਦਾ ਆਇਆ, ਨੀ ਜੇਠ ਮੇਰਾ ਮੁੱਛਾਂ ਮਰੋੜਦਾ ਆਇਆ।
ਮੈਨੂੰ ਤੇ ਕਹਿੰਦਾ ਸੂਟ ਨਹੀਂ ਪਾਉਂਦੀ,
ਮੈਂ ਪਾਇਆ ਸ਼ਰਦਾਈ,
ਜੇਠ ਦੀ ਨਜ਼ਰ ਬੁਰੀ,
ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ।
ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ
ਪਾਵੇ ਜੱਫੀਆਂ।
ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ। ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ।
ਜੇਠ ਨੂੰ ਕਹਿੰਦੀ, ਮੈਨੂੰ ਕਹਿੰਦਾ ਕੋਟ, ਜੇਠ ਨੂੰ
ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ।
ਨੌਕਰੀ
ਜਠਾਣੀ ਦਾ ਮੂੰਹ ਬੱਗਾ, ਜੇਠ ਗਿਆ ਨੌਕਰੀ, ਜਠਾਣੀ ਦਾ ਮੂੰਹ ਬੱਗਾ। ਜਠਾਣੀਏ ਥਾਲੀ ਵਿੱਚ ਭਬਕਾ ਵੱਜਾ,
ਜਠਾਣੀਏ ਥਾਲੀ ਵਿੱਚ ਭਬਕਾ ਵੱਜਾ, ਜਠਾਣੀਏ ਥਾਲੀ ਵਿੱਚ ਭਬਕਾ ਵੱਜਾ, ਜਠਾਣੀਏ।
ਜੇਠ ਗਿਆ ਨੌਕਰੀ,
ਜਠਾਣੀ ਦਾ ਮੂੰਹ ਬੱਗਾ,
ਜਠਾਣੀਏ ਭਬਕੇ ਦਾ ਹੁਣ ਪਤਾ ਲੱਗਾ,
ਜਠਾਣੀਏ ਭਬਕੇ ਦਾ ਹੁਣ ਪਤਾ ਲੱਗਾ, ਜਠਾਣੀਏ। ਸ਼ਕੀਨਣ ਨੂੰ ਝਿੜਕੀ ਨਾ ਭਰਜਾਈਏ,
ਨਣਦ ਸ਼ਕੀਨਣ ਨੂੰ
ਝਿੜਕੀ ਨਾ ਭਰਜਾਈਏ, ਨਣਦ ਸ਼ਕੀਨਣ ਨੂੰ ਝਿੜਕੀ ਨਾ ਭਰਜਾਈਏ।
ਨਣਦਾਂ ਨਣਦਾਂ ਹਰ ਕੋਈ ਕਹਿੰਦਾ, ਨਣਦਾਂ ਨਣਦਾਂ ਹਰ ਕੋਈ ਕਹਿੰਦਾ, ਨਣਦਾਂ ਸੱਸਾਂ ਦੀਆਂ ਜਾਈਆਂ ਵੀ ਵਿੱਚ ਵਿੱਚ ਨਣਦਾਂ ਹੁੰਦੀਆਂ ਭੈੜੀਆਂ, ਵਿੱਚ ਵਿੱਚ ਨਣਦਾਂ ਹੁੰਦੀਆਂ ਭੈੜੀਆਂ, ਘਰ ਵਿੱਚ ਪਾਉਂਦੀਆਂ ਲੜਾਈਆਂ। ਮੇਰੀ ਨਣਦ ਤਾਂ ਬਾਹਲੀ ਚੰਗੀ, ਕੁੱਟ ਕੁੱਟ ਜੱਫੀਆਂ ਪਾਈਆਂ, ਨਣਦਾਂ ਨੂੰ ਝਿੜਕਦੀਆਂ ਬੇਅਕਲਾਂ ਭਰਜਾਈਆਂ, ਨਣਦਾਂ ਨੂੰ ਝਿੜਕਦੀਆਂ ਬੇਅਕਲਾਂ ਭਰਜਾਈਆਂ, ਨਣਦਾਂ ਨੂੰ ਝਿੜਕਦੀਆਂ ਬੇਅਕਲਾਂ ਭਰਜਾਈਆਂ।
ਲੋਕਾਂ ਭਾਵੇਂ ਮੇਮਾਂ ਲਈਆਂ, ਲੰਘ ਗਈਆਂ ਨਣਦਾਂ
ਮੇਰੀਆਂ, ਲੋਕਾਂ ਭਾਵੇਂ ਵੇ ਮਲੰਗੀਆਂ, ਲੰਘ ਗਈਆਂ ਨੇ ਨਨਾਣਾਂ ਮੇਰੀਆਂ,
ਲੋਕਾਂ ਭਾਣੇ ਵੇ ਮਲੰਗੀਆਂ। ਹਰਿਆ ਹਰਿਆ ਘਾਹ ਨੀ ਸਹੁਰੇ ਦੀ ਜਾਈਏ ਕਦੇ ਪਰਾਹੁਣੀਆਂ, ਨੀ ਸਹੁਰੇ ਦੀ ਜਾਈਏ ਕਦੇ ਪਰਾਹੁਣੀਆਂ, ਨੀ ਸਹੁਰੇ ਦੀ ਜਾਈਏ ਕਦੇ ਪਰਾਹੁਣੀਆਂ, ਨੀ ਸਹੁਰੇ ਜਾਈਏ।
ਜੇਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਜੇਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਰਿੜਕਾਂ ਵੇ ਜੱਟਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਜੱਟਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਜੱਟਾ ਲਿਆ ਬੱਕਰੀ ਦੁੱਧ ਰਿੜਕਾਂ।
ਘੱਲਿਆ ਸੀ ਮੈਂ ਮੱਝਾਂ ਖਰੀਦਣ, ਘੱਲਿਆ ਸੀ ਮੈਂ ਮੱਝਾਂ ਖਰੀਦਣ, ਖਰੀਦ ਲਿਆਇਆ ਭੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਕਰਾਂ ਚਹੇਡਾਂ,
ਨਾਲੇ ਦੁੱਧ ਰਿੜਕਾਂ, ਨਾਲੇ ਕਰਾਂ ਚਹੇਡਾਂ, ਨਾਲੇ ਦੁੱਧ ਰਿੜਕਾਂ, ਨਾਲੇ ਕਰਾਂ ਚਹੇਡਾਂ, ਨਾਲੇ ਦੁੱਧ ਰਿੜਕਾਂ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ
ਗਈ ਸਾਂ, ਖੱਟੀ ਚੁੰਨੀ ਲੈ ਕੇ ਨੀ ਮੈਂ
ਚੋਣ ਗਈ ਸਾਂ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਛੜੇ ਦੇ ਭੁਲੇਖੇ ਛੜਾ ਜੇਠ
ਨੀ ਮੈਂ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ।
ਗੱਡਿਆਂ ਵਾਲੇ ਗੱਡੇ ਸ਼ਿੰਗਾਰੇ, ਗੱਡਿਆਂ ਵਾਲੇ ਤੇਰੇ ਗੱਡੇ ਨੂੰ
ਗੱਡੇ ਸ਼ਿੰਗਾਰੇ, ਕੁੰਨੀ ਤੂੰ ਜਵਾਨੀ ਹੁਣ ਵੇ ਤੂੰ ਬੁੱਢਾ ਸੁਣੀਂਦਾ, ਮੇਰੀ ਜਵਾਨੀ
ਸੁਣੀਂਦਾ, ਮੇਰੀ
ਹੁਣ ਵੇ ਤੂੰ ਬੁੱਢਾ
ਤੂੰ ਬੁੱਢਾ ਸੁਣੀਂਦਾ। ਵਾਲਿਆਂ ਗੱਡੇ ਸ਼ਿੰਗਾਰੇ, ਗੱਡਿਆਂ
ਮੇਰੇ ਗੱਡੇ ਨੂੰ ਕੋਨੀ ਤੂੰ ਚੱਲ ਮਕਲਾਵੇ,
ਵੇਖ ਬੁੱਢੇ ਦੇ ਗੁਣ ਨੀ, ਤੂੰ ਚੱਲ ਮਕਲਾਵੇ, ਵੇਖ ਬੁੱਢੇ ਦੇ ਗੁਣ ਨੀ, ਤੂੰ ਚੱਲ ਮਕਲਾਵੇ, ਵੇਖ ਬੁੱਢੇ ਦੇ ਗੁਣ ਨੀ, ਤੂੰ ਚੱਲ ਮਕਲਾਵੇ। ਢੇਲੇ ਦਾ ਮੈਂ ਰੂੰ ਪੁਜਾਇਆ,
ਢੇਲੇ ਦਾ ਮੈਂ ਰੂੰ ਪੁਜਾਇਆ, ਉਹ ਵੀ ਚੜ੍ਹ ਗਿਆ ਛੱਤੇ। ਵੇਖੋ ਨੀ ਮੇਰੇ ਹਾਣ ਦਿਓ, ਮੇਰਾ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦਿਓ, ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦਿਓ, ਮੇਰਾ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ।